जिला लोक संपर्क अफसर अमृतसर जिला प्रशासन ने फिर टाया नशा तस्कर अनवर गिलते अबीदा का गैर कानूनी काम करन वाले बख्शे नहीं जाएंगे पुलिस कमिश्नर अमृतसर पंजी महाराज मुख्यमंत्री भगवंत सिंह मान वालों नशिया खिलाफ शुरू किए गए युद्ध विच नशा तस्करा विरुद्ध कार्रवाई करते हुए आज जिला प्रशासन अमृतसर ने नशा तस्कर अनवर गिल अभिवासी मकान नन चार ਪਿੰਡ ਗੁੰਮਟਾਲਾ ਥਾਣਾ ਕੰਟੋਨਮੈਂਟ ਦਾ ਕਾਰਜੇਸੀਬ ਮਸ਼ੀਨ ਅਤੇ ਮਜ਼ਦੂਰ ਲਗਾ ਕੇ ਮਲਿਆ ਮੇਟ ਕਰ ਦਿੱਤਾ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਪੁਲਿਸ ਕਮਿਸ਼ਨਰ ਪ੍ਰੀਤ ਸਿੰਘ ਪੁੱਲਰ ਨੇ ਦੱਸਿਆ ਕਿ ਇਸ ਨਸ਼ਾ ਤਸਕਰ ਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ 5 ਮੁਕਦਮੇ ਦਰਜ ਹਨ ਜਿਨ੍ਹਾਂ ਵਿੱਚੋਂ ਐਨਡੀਪੀਐਸ ਸੈਕਟ ਅਤੇ ਆਰਮਜ਼ ਸੈਕਟ ਦਾ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਾਰ ਅਗੇਨਸ ਡਰੱਗਸ ਦੀ ਮੁਹਿੰਮ ਚੇੜੀ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀਆਂ ਮਿਲੀਆਂ ਪਿਛਲੇ ਦਿਨਾਂ ਚ ਬਹੁਤ ਸਾਰੇ ਡਰੱਗ ਸਮਗਲਰ ਬਿਗ ਫਿਸ਼ ਔਰ 카ਰਟਲ ਬਸਟ ਕੀਤੇ ਗਏ ਆ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਆ ਔਰ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜਾ ਨਾਰਕੋ ਦੇ ਇਲ ਕਾਟਨ ਮਨੀ ਦੇ ਵਿੱਚ ਡਰੱਗ ਟ੍ਰੇਡ ਦੇ ਵਿੱਚ ਲੋਕਾਂ ਨੇ ਇਲੀਗਲ ਆਪਣੇ ਬਿਲਡਿੰਗਸ ਬਣਾਈਆਂ ਜਾਂ ਘਰ ਬਣਾਏ ਆ ਉਹਦੇ ਤਹਿਤ ਕਾਰਪੋਰੇਸ਼ਨ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਡੈਮੋਲੇਸ਼ਨ ਦੇ ਆਰਡਰ ਕੀਤੇ ਗਏ ਨੇ ਔਰ ਪੁਲਿਸ ਪ੍ਰੋਟੈਕਸ਼ਨ ਸਾਡੇ ਤੋਂ ਰਿਕੁਐਸਟ ਕਰਕੇ ਮੰਗੀ ਗਈ ਹੈ। ਉਹਦੇ ਤਹਿਤ ਆਪਾਂ ਕੁਮਟਾਲੇ ਦੇ ਵਿੱਚ ਖੜੇ ਆਂ। ਜੇ ਇਸ ਘਰ ਦੀ ਬੈਕਗ੍ਰਾਉਂਡ ਵੱਲ ਜਾਈਏ ਤੇ ਦੋ ਕਜ਼ਨ ਬ੍ਰਦਰ ਨੇ ਮਾਮੇ ਭੂਆ ਦੇ ਬੱਚੇ ਹਨ ਅਨਵਰ ਗਿੱਲ ਤੇ ਅਭੀ। ਦੋਨੋਂ ਇਸ ਟਾਈਮ ਜੇਲ੍ਹ 'ਚ ਨੇ ਔਰ ਜੇ ਅਨਵਰ ਗਿੱਲ ਦਾ ਬੈਕਗ੍ਰਾਉਂਡ ਦੇਖੀਏ ਤੇ 5 ਮੁਕਦਮੇ ਦੇ ਖਿਲਾਫ ਦਰਜ ਨੇ। 4 ਡਰੱਗਸ ਦੇ ਨੇ ਔਰ ਇੱਕ ਆਈਪੀਸੀ ਦਾ। ਅਭੀ ਦੇ ਖਿਲਾਫ ਇੱਕ ਆਰਮਜ਼ਟ ਦਾ ਔਰ ਇੱਕ ਐਨਡੀਪੀਐਸ ਦਾ ਮਕਦਮਾ ਦਰਜ ਹੈ। ਔਰ ਲਾਸਟ ਮੁਕਦਮਾ ਜਿਹੜਾ ਅਸੀਂ ਕੈਂਟ ਦੇ ਵਿੱਚ ਦਰਜ ਕੀਤਾ ਇਹਨਾਂ ਦੇ ਖਿਲਾਫ ਉਹਦੇ ਚ ਗਲੌਕ ਪਿਸਟਲ ਵੀ ਰਿਕਵਰ ਹੋਇਆ ਜਿੱਥੋਂ ਹੈ ਕਿ ਸਾਫ਼ ਜ਼ाहिर ਹੁੰਦਾ ਹੈ ਕਿ ਕ੍ਰਾਸ ਬਾਰਡਰ ਜਿਹੜੇ ਇੰਟਰਨੈਸ਼ਨਲ 스ਮਗਲਰਸ ਨੇ ਪਾਕਿਸਤਾਨ ਬੇਸਡ ਉਹਨਾਂ ਨਾਲ ਇਨ ਟੱਚ ਨੇ ਔਰ ਜਿਹੜੀ ਡਰੋਨ ਰਾਹੀਂ ਕ੍ਰਾਸ ਦਾ ਬਾਰਡਰ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰੱਗ ਭੇਜੀ ਜਾਂਦੀ ਹੈ ਜਯਾਮਸ ਉਹਦੇ ਚ ਪੂਰੀ ਤਰ੍ਹਾਂ ਸ਼ਾਮਲ ਜਿੱਥੇ ਸਰ ਨਸ਼ਾ ਤਸਕਰਾਂ ਦੇ ਵਿੱਚ ਦਿਲਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਡਰ ਦਾ ਮਾਹੌਲ ਆ ਉਥੇ ਆਮ ਪਬਲਿਕ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਉਹਦੇ ਬਾਰੇ ਦੇਖੋ ਆਮ ਪਬਲਿਕ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦੀ ਬਹੁਤ ਸਾਨੂੰ ਸਪੋਰਟ ਮਿਲ ਰਹੀ ਹੈ ਬਹੁਤ ساری ਇਨਫੋਰਮੇਸ਼ਨ ਫੋਰਥ ਕਮਿੰਗ ਹੈ ਔਰ ਇਸ ਤੋਂ ਇਲਾਵਾ ਪਬਲਿਕ ਦਾ ਸਹਿਯੋਗ ਹਰ ਜਗ੍ਹਾ ਮਿਲਦਾ ਚਾਹੇ ਡੈਮੋਲੇਸ਼ਨ ਡਰਾਈਵ ਵੀ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਹ ਬੜੀ ਖੁਸ਼ੀ ਹੈ ਕਿ ਦੇਖੋ ਇੱਕ ਜਿਹੜਾ ਸਿੰਬੋਲਿਕ ਚੀਜ਼ ਹੈ ਜਿਹੜੀ ਦਰਸਾਉਂਦੀ ਹੈ ਕਿ ਡਰੱਗਸ ਨਾਲ ਇਹ ਚੀਜ਼ ਬਣਾਈ ਗਈ ਹੈ ਜਦੋਂ ਉਹਦੀ ਡੈਮੋਲੇਸ਼ਨ ਹੋ ਰਹੀ ਹੈ ਤਾਂ ਲੋਕਾਂ ਨੂੰ ਇਹ ਸਮਝ ਆਉਂਦੀ ਹੈ ਕਿ ਮਿਹਨਤ ਨਾਲ ਆਪਣਾ ਜ਼ਿੰਦਗੀ ਰੋਜ਼ੀ ਰੋਟੀ ਕਮਾਉਣ ਉਹਦੇ ਵਿੱਚ ਬਰਕਤ ਹੈ ਇਹੋ ਜੀਆਂ ਚੀਜ਼ਾਂ ਕੁਝ ਸਮੇਂ ਵਾਸਤੇ ਅੱਛੀਆਂ ਲੱਗ ਸਕਦੀਆਂ ਪਰ ਇਹਦਾ ਹਸ਼ਰ ਤੁਰਸੀ ਜਿਵੇਂ ਦੇਖ ਰਹੇ ਹੋ ਇਹੀ ਹੁੰਦਾ ਹੈ ਕਹਿਣਾ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਾ ਵਿਰੋਧ ਚਲਾਇਆ ਹੋਇਆ ਹੈ ਬਹੁਤ ਵਧੀਆ ਸ਼ਲਾਘਾ ਜੋ ਕਦਮ ਹੈ ਇਹਦੇ ਨਾਲ ਸਾਡੀ ਚਲੋ ਜਿਹੜੀ ਇੱਕ ਪੀੜ੍ਹੀ ਦਾ ਖਰਾਬ ਹੋ ਚੁੱਕੀ ਆ ਪਰ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਸਾਡੀ ਉਹ ਬਚ ਜੇਗੀ ਇਹ ਬਹੁਤ ਹੀ ਇੱਕ ਭਿਆਨਕ ਤੇ ਮਾਰੂ ਨਸ਼ਾ ਹੈ ਜਿਹਦੇ ਤੋਂ ਸਾਡੇ ਸਾਰੇ ਹੀ ਮਤਲਬ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਬਹੁਤ ਜ਼ਰੂਰੀ ਕਦਮ ਸੀਗਾ ਜੀ ਸਰਕਾਰ ਨੂੰ ਬਹੁਤ ਲੋਕ ਕਹਿ ਰਹੇ ਸੀ ਕਿ ਸਰਕਾਰ ਸ਼ਾਇਦ ਕੁਝ ਕਰ ਨਹੀਂ ਰਹੀ ਪਰ ਉਹ ਬਹੁਤ ਚਿਰ ਤੋਂ ਪਲੈਨਿੰਗ ਕਰ ਰਹੀ ਸੀ ਇਹ ਵੇਸੇ ਦੀਆਂ ਕਿ ਅਸੀਂ ਜਿਹੜਾ ਵਾ ਉਹ ਜੁੱਧ ਜਦੋਂ ਚਟੇੜਾਂਗੇ ਤਾਂ ਫਿਰ ਇੱਕ ਰੀ ਨੂੰ ਖਤਮ ਕਰਕੇ ਹੀ ਸਾਹ ਲਵਾਂਗੇ ਜੀ